ਖੰਨਾ ਦੇ ਵਿੱਚ ਗ੍ਰੀਨ ਸਿਟੀ ਨਾਂ ਦੇ ਪ੍ਰੋਜੈਕਟ ਦੀ ਅੱਜ ਸ਼ੁਰੂਆਤ ਕੀਤੀ ਗਈ ਹੈ ਤੇ ਇਸ ਪ੍ਰੋਜੈਕਟ ਦਾ ਉਦੇਸ਼ ਸ਼ਹਿਰ ਦੇ ਅੰਦਰ ਹਰਿਆਲੀ ਵਧਾਉਣਾ ਹੈ ਤੇ ਇਸ ਦੀ ਸ਼ੁਰੂਆਤ ਖੰਨਾ ਦੇ ਵਿਧਾਇਕ ਤਰਨਪ੍ਰੀਤ ਸੌਂਦ ਨੇ ਬੂਟੇ ਲਗਾ ਕੇ ਕੀਤੀ ਹੈ। ਇਸ ਮੌਕੇ ਵਿਧਾਇਕ ਤਰਨਪ੍ਰੀਤ ਸੌਂਦ ਨੇ ਕਿਹਾ ਹੈ ਕਿ ਕੋਈ ਵੀ ਕੰਮ ਜਨਤਾ ਦੇ ਸਹਿਯੋਗ ਤੋਂ ਬਿਨਾਂ ਪੂਰਾ ਨਹੀਂ ਹੋ ਸਕਦਾ ਤੇ ਉਹ ਸ਼ਹਿਰ ਨੂੰ ਹਰਿਆ ਭਰਿਆ ਬਣਾਉਣ ਦੇ ਲਈ ਵਚਨਬੱਧ ਨੇ। ਤੇ ਉੱਥੇ ਹੀ ਨਗਰ ਕੌਂਸਲ ਦੇ ਈਓ ਚਰਨਜੀਤ ਸਿੰਘ ਨੇ ਜਾਣਕਾਰੀ ਦਿੱਤੀ ਕਿ ਗ੍ਰੀਨ ਸਿਟੀ ਪ੍ਰਾਜੈਕਟ ਦੇ ਤਹਿਤ 5000 ਬੂਟਾ ਲਗਾਇਆ ਜਾ ਰਿਹਾ ਹੈ, ਜਿਸ ਦੀ ਸ਼ੁਰੂਆਤ ਅੱਜ ਕੀਤੀ ਗਈ ਹੈ।
ਮੈਂ ਧੰਨਵਾਦ ਕਰਦਾ ਹੱਥ ਜੋੜ ਕੇ ਸਭ ਤੋਂ ਪਹਿਲਾਂ ਆਪਣੇ ਖੰਨੇ ਦੀ ਮਹਾਨ ਜਨਤਾ ਦਾ। ਕਾਰਨ ਕੀ ਹੈ, ਹਮੇਸ਼ਾ ਸੰਗਤ ਮਹਾਨ ਹੁੰਦੀ ਹੈ, ਸੰਗਤ ਤੋਂ ਬਿਨਾਂ ਇਨਸਾਨ ਕੁਝ ਵੀ ਨਹੀਂ। ਤੁਸੀਂ ਦੇਖਿਆ ਹੋਊਗਾ ਹਰ ਚੋਣਾਂ ਦੇ ਵਿੱਚ ਖੰਨੇ ਨੇ ਵੱਧ ਚੜ੍ਹ ਕੇ ਜੋ ਮੇਰਾ ਸਾਥ ਦਿੱਤਾ, ਮੈਂ ਇਸ ਗੱਲ ਲਈ ਹਮੇਸ਼ਾ ਧੰਨਵਾਦੀ ਹਾਂ। ਔਰ ਮੇਰਾ ਉੱਤਰਦਾਇਤਵ ਬਣਦਾ ਸੀ, ਮੇਰਾ ਫਰਜ਼ ਬਣਦਾ ਸੀ ਕਿ ਖੰਨੇ ਨੂੰ ਉਹਦੇ ਬਦਲੇ ਦੇ ਵਿੱਚ ਆਪਾਂ ਕੁਛ ਨਾ ਕੁਛ ਵਧੀਆ ਦਈਏ। ਸੋ ਅੱਜ ਪੂਰੇ ਪ੍ਰਸ਼ਾਸਨ ਨੇ ਨਾਲ ਰਲ ਕੇ, ਪੂਰੀ ਟੀਮ ਨੇ ਨਾਲ ਰਲ ਕੇ, ਸਾਰੇ ਮਹਿਕਮਿਆਂ ਦੀ ਮਦਦ ਦੇ ਨਾਲ, ਸਾਡੇ ਨਾਲ ਨਗਰ ਕੌਂਸਲ ਦੇ ਈਓ ਵੀ ਖੜ੍ਹੇ ਨੇ, ਆਪਾਂ ਇੱਕ ਖੰਨੇ ਦੇ ਵਿੱਚ ਗ੍ਰੀਨ ਡਰਾਈਵ ਸ਼ੁਰੂ ਕੀਤੀ ਹੈ ਔਰ ਇਹਦੇ ਲਈ ਅਸੀਂ 100-100 ਮੀਟਰ ਦੇ ਫੈਚ ਬਣਾਉਣੇ ਸ਼ੁਰੂ ਕਰਤੇ। ਪਹਿਲਾਂ ਅਸੀਂ 100-100 ਮੀਟਰ ਦੇ 4 ਜਾਂ 5 ਜਿਹੜੇ ਇਹ ਅਸੀਂ ਫੈਚ ਜੋ ਕਿ ਮਿਲਟਰੀ ਗਰਾਊਂਡ ਖੰਨੇ ਦੇ ਨਾਲ ਨਾਲ ਨੇ, ਅਸੀਂ ਇਹ ਮੇਨਟੇਨ ਕਰਨ ਜਾ ਰਹੇ ਹਾਂ। ਇਹਦੇ ਨਾਲ ਨਾਲ ਫਿਰ ਅਸੀਂ ਇਹਦਾ ਪੂਰਾ ਇੱਕ ਬਲੂਪ੍ਰਿੰਟ ਤਿਆਰ ਕਰ ਲਿਆ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਇੱਧਰ ਗ੍ਰੀਨ ਬੈਲਟ ਲਈ ਆ ਇੱਕ ਪੂਰੇ ਆ ਪਿੱਛੇ ਤੁਸੀਂ ਟਰੀਜ਼ ਦੇਖ ਸਕਦੇ ਹੋ, ਅਸੀਂ ਬੇਬੀ ਟਰੀਜ਼ ਲੈ ਕੇ ਆਏ ਹਾਂ। ਇਹ ਹੁਣ ਸਾਰੇ ਉਰੇ ਪਲਾਂਟ ਹੋ ਜਾਣੇ ਨੇ। ਅਸੀਂ ਉਰੇ ਘਾਹ ਲਾ ਰਹੇ ਹਾਂ, ਬਹੁਤ ਵਧੀਆ ਟੌਪ ਕੁਆਲਿਟੀ ਦਾ ਘਾਹ ਲੱਗੂਗਾ। ਔਰ ਜਿਹੜਾ ਤੁਸੀਂ ਇੱਧਰਲੇ ਪਾਸੇ ਪੁਲ ਦੇਖ ਰਹੇ ਹੋ, ਇਹ ਪੁਲ ਦੇ ਨਾਲ ਜਿਹੜੀ ਟੇਪਰ ਵਾਲੀ ਮਿੱਟੀ ਹੈ, ਇਹ ਟੇਪਰ ਵਾਲੀ ਮਿੱਟੀ ਤੇ ਬਹੁਤ ਸੋਹਣਾ ਘਾਹ ਲਾ ਕੇ ਔਰ ਮਾਲੀ ਇਹਦੀ ਕਟਿੰਗ ਕਰਨਗੇ। ਉਰੇ ਅਸੀਂ ਜਿਹੜੇ ਫੁੱਲਾਂ ਵਾਲੇ ਬੂਟੇ ਹੋਣਗੇ, ਫੁੱਲਾਂ ਵਾਲੇ ਬੂਟੇ ਲਾਵਾਂਗੇ। ਇਸ ਜਗ੍ਹਾ ਦੇ ਉੱਤੇ ਜਿੱਥੇ ਆਪਾਂ ਇਸ ਸਮੇਂ ਖੜ੍ਹੇ ਹਾਂ, ਜਿਹੜੀ ਇਹ ਬੈਲਟ ਤਿਆਰ ਕਰ ਰਹੇ ਹਾਂ ਅਸੀਂ ਗ੍ਰੀਨ ਬੈਲਟ, ਉਰੇ ਅਸੀਂ ਜਿਹੜੇ ਡੇਟ ਦੇ ਬੂਟੇ ਹੁੰਦੇ ਨੇ, ਡੇਟ ਬੂਟੇ ਲਾਵਾਂਗੇ।
ਜੋ ਅੱਜ ਮਾਨਯੋਗ MLA ਸਾਹਿਬ ਵੱਲੋਂ ਅੱਜ ਇਹ ਜਿਹੜੀ ਗ੍ਰੀਨ ਸਿਟੀ ਖੰਨਾ ਦੀ ਸ਼ੁਰੂਆਤ ਕੀਤੀ ਗਈ ਹੈ, ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜਿਹੜੇ ਉਹਨਾਂ ਵੱਲੋਂ ਸਾਨੂੰ ਟਾਰਗੇਟ ਦਿੱਤਾ ਗਿਆ ਵੀ ਜਿਹੜਾ ਖੰਨਾ ਨਗਰ ਕੌਂਸਲ ਨੇ 5000 12 ਤਰੀਕ ਤੱਕ ਬੂਟਾ ਲਗਵਾਉਣਾ ਵਾ, ਤੇ ਫਿਰ ਇਸ ਸੰਬੰਧੀ ਅਸੀਂ MLA ਸਾਹਿਬ ਨਾਲ ਗੱਲ ਕੀਤੀ, ਉਹਨਾਂ ਵੱਲੋਂ ਸਾਨੂੰ ਕਾਫੀ ਹੱਲਾਸ਼ੇਰੀ ਦਿੱਤੀ ਗਈ, ਜੋ ਕਿ ਅਸੀਂ ਇਹਦੇ ਮੁਤਾਬਕ ਅਸੀਂ ਜਿਹੜਾ ਹੈਗਾ ਬਜਟ ਵੀ ਪਾਸ ਕਰਵਾ ਲਿਆ ਹੈ ਤੇ ਮੈਂ ਆਪਣੇ ਸਾਰੇ ਬੰਦੇ ਇਹਨਾਂ ਤੇ ਜਗ੍ਹਾ ਕੰਮ ਕਰਨ ਵਾਸਤੇ ਡਿਪਿਊਟ ਕਰ ਦਿੱਤੇ ਗਏ ਨੇ। ਜੋ MLA ਸਾਹਿਬ ਨੇ ਦੱਸਿਆ ਗਿਆ ਵੀ 2 ਮਹੀਨੇ ਵਿੱਚ ਸ਼ਹਿਰ ਦੀ ਨੁਹਾਰ ਬਦਲ ਦਿੱਤੀ ਜਾਵੇਗੀ, ਇਸ ਵਿੱਚ ਨਗਰ ਕੌਂਸਲ ਦਾ ਪੂਰਾ ਪੂਰਨ ਪੂਰਨ ਸਹਿਯੋਗ ਹੋਊਗਾ।
ਇੱਕ MLA ਈਓ ਸਾਹਿਬ ਦੇਖਣ ਨੂੰ ਆਏ ਵੀ ਪੌਦੇ ਲੱਗ ਜਾਂਦੇ ਆ ਪਰ ਬਾਅਦ ਚੋਂ ਸੰਭਾਲ ਨਹੀਂ ਹੁੰਦੀ, ਕਿਆ ਸੰਭਾਲ ਲਈ ਵੀ ਕੋਈ ਸਪੈਸ਼ਲ ਕਦਮ ਚੱਕੇ ਜਾਣਗੇ?
ਨਹੀਂ, ਬਿਲਕੁਲ, ਸਾਡੇ ਨਾ ਜੀ 10 ਮਾਲੀ ਅਸੀਂ ਇਹ GT road ਦੇ ਉੱਪਰ ਡਿਪਿਊਟ ਕੀਤੇ ਨੇ, ਜਿਹੜੇ ਕਿ ਉਹਦੀ ਦੇਖ ਰੇਖ ਕਰਨਗੇ। ਬਾਕੀ ਸਮੇਂ-ਸਮੇਂ ਮੁਤਾਬਕ ਇਹਨਾਂ ਦੀ ਉਹ ਉੱਪਰ ਉੱਚ ਅਫਸਰ ਵੀ ਚੈਕਿੰਗ ਕਰਦੇ ਰਹਿਣਗੇ।
Jagbani ਟੀਵੀ ਲਈ ਗੁਰਪੇਜ ਰਾਜੂ ਦੀ ਰਿਪੋਰਟ।